ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਦਿਨ ਹੈਗਾ ਅੱਜ ਸੋਮਵਾਰ ਦਾ, ਟਾਈਮ 2:30 ਦਾ ਹੋ ਗਿਆ, ਦੁਪਹਿਰ ਦੇ 2:30 ਵਜੇ ਹੋਏ ਨੇ। ਇਹ ਮੈਂ ਬਣਾਈ ਹੈਗੀ ਚਾਹ ਤੇ ਨਾਲੇ ਖਿਚੜੀ ਬਣਾਈ ਹੈ। ਚਾਹ 'ਚ ਮੈਂ ਦੁੱਧ ਪਾ ਲਿਆ ਸੀ, ਉਬਾਲੀ ਆ ਗਈ। ਮੈਂ ਪਹਿਲਾਂ ਵੀਡੀਓ ਨਹੀਂ ਲਾਈ ਸੀ ਤੇ ਭੁੱਖ ਜਿਹੀ ਲੱਗੀ ਪਈ ਸੀਗੀ। ਜੋਤ ਆਪਣਾ ਆ ਗਿਆ ਸਕੂਲੋਂ ਤੇ ਇਹਨੇ ਜਾਣਾ ਗਾ, ਹੁਣ ਇਹਨੂੰ ਤਿਆਰ ਕਰਦੇ ਆਪਾਂ। ਇਹਨੇ ਵੀ ਜਾਣਾ ਆਪਣੀ ਮਾਸੀ ਕੋਲੇ, ਮੇਰੀ ਭੈਣ ਕੋਲੇ, ਜਾਣੀ ਕਿ ਜਿੱਥੇ ਵੀ ਆਪਣੇ ਆਪਾਂ ਵਿਆਹ ਜਾਣਾ ਗਾ। ਤੇ ਉਹਨਾਂ ਨੇ ਕੱਲ੍ਹ ਨੂੰ ਸਮਾਨ ਛੱਡ ਕੇ ਆਉਣਾ ਕੁੜੀ ਦਾ, ਜੋਤ ਆਪਣਾ ਜਾਊਗਾ ਨਾਲ। ਤੇ ਇਹ ਹੁਣ ਜਾਂਦਾ ਹੈਗਾ ਸਕੂਲੋਂ, ਇਹ ਥੋੜ੍ਹਾ ਜਿਹਾ ਸੁਨੇਹਾ ਆ ਗਿਆ, ਬਸ ਫਿਰ ਛੁੱਟੀ ਦਵਾਤੀ ਸੀ ਇਹਨੂੰ। ਫਿਰ ਜ਼ਿਆਦਾ ਸ਼ਾਮ ਨੂੰ ਜਾਊਗਾ ਇੱਕ ਵੇਲੇ ਜੇ। ਇਹ ਡੈਡੀ ਨੂੰ ਮਾਨਸਾ ਤੋਂ ਚੜ੍ਹਾਇਆ ਆਊਗਾ, ਗਾਹਾਂ ਉਹ ਲੈ ਜਾਣਗੇ ਆ ਕੇ। ਮਾਨਸਾ ਤੋਂ ਕੇਰਾਂ ਬੱਸ ਚੜ੍ਹਾਇਆ ਆਊਗਾ, ਮਾਨਸਾ ਤੋਂ ਇੱਕੋ ਹੀ ਬੱਸ ਚੜ੍ਹਨਾ ਬਸ। ਤੇ ਮੈਨੂੰ ਤਾਂ ਭੁੱਖ ਜਿਹੀ ਲੱਗੀ ਵੀ ਸੀ, ਰੋਟੀ ਅੱਜ ਬਸ ਹੈ ਨਹੀਂ ਸੀ ਕੋਈ ਦਿਨ ਵਾਲੀ। ਕਦੇ ਕਦੇ ਭੁੱਖ ਜਿਹੀ ਲੱਗਦੀ ਹੁੰਦੀ, ਦਿਨ ਵਾਲੀ ਰੋਟੀ ਤਾਂ ਖਾਂਦੀ ਨਹੀਂ ਹੁੰਦੀ। ਤੇ ਬਸ ਬਣ ਗਈ ਹੁਣ ਥੋੜ੍ਹੀ ਜਿਹੀ, ਤਾਂ ਹੁਣ ਤੇਜ਼ ਕਰ ਦੂੰਗੀ। ਪਹਿਲਾਂ ਨਾ ਚੌਲ ਜਿਹੇ ਕੱਚੇ ਪਏ ਸੀ, ਗੈਸ ਘੱਟ ਕਰ ਲਿਆ ਸੀ ਮੈਂ। ਜੋਤ ਤਾਂ ਖਿਚੜੀ ਖਾਂਦਾ ਨਹੀਂ, ਇਹ ਤਾਂ ਬਿਲਕੁਲ ਨਹੀਂ ਖਾ ਕੇ ਰਾਜੀ ਚੌਲ ਨਾਲ ਖਿਚੜੀ। ਉਹਨੂੰ ਆਪਾਂ ਚਾਹ ਦੇ ਦਿੰਦੇ ਹਾਂ, ਉਹ ਤਾਂ ਬਿਸਕੁਟ ਖਾਈ ਜਾਂਦਾ ਗਾ। ਫਿਰ ਅਸੀਂ ਆਪਦੀ ਪਾ ਲਈ ਖਿਚੜੀ ਤਿੰਨ ਭਾਂਡਿਆਂ 'ਚ। ਤੇ ਜੋਤ ਨੂੰ ਆਪਾਂ ਚਾਹ ਦੇਤੀ, ਉਹਨੇ ਫਿਰ ਤਿਆਰ ਹੋਣਾ ਗਾ ਚਾਹ ਪੀ ਕੇ। ਚੌੜ ਬਾਹਲੀ ਕਰਦੇ ਨੇ ਇੱਕ ਤਾਂ ਪਿਓ ਪੁੱਤ ਇਕੱਠੇ ਹੋ ਕੇ ਦੋਨੇ। ਚਲੋ ਜੀ, ਖਿਚੜੀ ਖਾ ਲਈ।
ਹਰਮਨ, ਮੇਰਾ ਉਹ ਕੋਟ ਜਿਹਾ ਕਿੱਥੇ ਆ ਜਿਹੜਾ ਅਸੀਂ ਉੱਤੇ ਲਿਆ ਕੇ ਦੇ?
ਦੂਜੀ ਗੱਲ ਕਿ ਤੁਰ ਜਾਏਗੀ।
ਵਿੱਚ ਹੋਣਗੇ
ਹਾਂ।
ਜਰਾਬ।
ਜੰਗ।
ਕੱਟਾ ਦੇ ਲੋਟ।
ਸੋਹਣੀ ਲੱਗਦੀ ਹੈ ਨਾ?
ਸੋਹਣੀ ਲੱਗੂਗੀ।
ਮੂਹਰੀ ਥੋੜੀ ਵੱਡੀ ਕਰਾ ਲਈ ਪਜਾਮੇ ਦੀ।
ਖੁੱਲੇ ਨੇ।
ਪਾ ਲਾ ਫਿਰ ਪਾਤਲੇ ਜੀ।
ਇੱਧਰਲੇ ਲਈ
ਤੂੰ ਉਹਦੇ ਕਹਿੰਦਾ ਸੀ ਪਾਤਲੇ ਪਾ ਕੇ ਬਾਹਲੀ ਭੀੜ ਉਹ ਟੈਟ ਹੋ ਜਾਂਦੀ ਹੈ। ਦੇਖਾਂ।
ਕਿਵੇਂ ਜੇ ਕੁਛ ਬੜੀ ਪਈ ਹੈ ਮੇਰੇ ਬਾਪਾ ਗਿਆ।
ਇੱਧਰ ਹੋ ਲਿਆ ਆਪਾਂ ਮਾਂ ਪਾ ਲਈ। ਜਰਾਬ ਨਾਲ ਹੀ ਫਰਕ ਪਿਆ ਹੋਊ।
ਜਰਾਬ ਦਾ ਮਾੜੀ ਜੀ ਤਾਂ ਜਰਾਬ ਆ।
ਲੈ।
ਚਲੋ ਭੀੜੀ ਜੀ ਵਧੀਆ ਲੱਗਦੀ ਹੁੰਦੀ ਆ ਨਾ ਹੁਣ।
ਫਿਰ ਤੂੰ ਉਹਦੇ ਉੱਥੇ ਦੁਕਾਨ ਚ ਕਹਿੰਦਾ ਇਹਨਾਂ ਨਾਲ ਭੀੜੀ ਟੈਟ ਹੋ ਗਈ।
ਇੱਕ ਪੈਰ 'ਚ ਫਰਕ ਹੈ ਮੇਰੇ। ਸੁਣ ਲੈ ਦੀਏ।
ਚੁੰਨੀਆਂ ਕਿੱਥੇ ਪਈਆਂ ਹਰਮਨ ਆਪਣੇ ਸੂਟ ਦੀ? ਉਹ ਤਾਂ 100 ਲੈ ਲੈਣਾ ਕਰਨੀ ਆਉਂਦੀ ਆ।
ਹਾਏ ਦੇਖੀ ਜਦੋਂ ਆ ਲੜ ਜਾ ਪਰੇ ਦਾ ਪੈਰ ਆ।
ਚੁੰਨੀਆਂ ਕੱਢ ਦੋ ਹੈ।
ਪੈਰ ਇਹ ਨੰਗਾ ਆ ਦੀਦਾ।
ਇਹ ਤਾਂ ਸਨੈਪਾਂ ਪਾਉਣਗੇ।
ਹਾਂ, ਵਧੀਆ। ਖੜੇ ਇੱਕ ਫਿਲਟਰ ਚ ਹੋਰ
ਹਾਏ ਨੀ।
ਸਨੈਪ ਪਾਉਂਦਾ ਲੈ ਹਰਮਨ ਤੋਂ।
ਹੈ।
ਦੇ ਦੇ ਨੂੰ ਪੈਸੇ।
ਤੇ ਹੱਥ ਨਹੀਂ ਕਾਲੇ ਹੋ ਗਏ।
ਹੋਈ ਕਾਲੇ ਰਹੇ ਨੇ ਕਰੀ।
ਖੜ ਇੱਕ ਹੋਰ।
ਸੋਹਣੀ ਲੱਗਦੀ ਹੈ ਘੜੀ ਹੈ ਨਾ।
200 ਰੁਪਏ ਲੈ ਸੋਹਣੀ ਤੇ ਤੇ ਮੈਂ ਪੈਰ ਪਰੇ ਕਰ।
ਹਜੇ ਪੈਰ ਦੀ ਸਨੈਪ ਪਈ ਨਹੀਂ।
ਮਾੜੇ ਪੈਰ ਖੋਲ ਕੇ ਖੜ, ਮੇਰੇ ਨਾਲ ਖੜਿਆ ਗਾ। ਹਾਂ,
ਲੈ, ਸਨੈਪਾਂ ਪਾਉਂਦੇ ਨੇ।
ਦਿਖਾਈ ਨਹੀਂ।
ਲਾਇਆ ਨਹੀਂ ਸੀ ਹਜੇ।
ਆਇਆ ਆ ਲੈ।
ਜਾਕਟ ਪਾ ਲੈ, ਪਾ ਤਾ ਤੇਰਾ ਆਹ ਬਾਜ ਤੇ ਬਾਜ ਜੇਬ 'ਚ ਨਹੀਂ ਪੁੱਤ, ਕਈ ਵਾਰ ਉਹ ਹੋ ਜਾਂਦਾ ਹੁੰਦਾ।
ਇਹ ਤਾਂ ਜੇਬ 'ਚ ਹੀ ਪਾਇਆ ਚੱਲ।
ਇਹਦੇ ਵਿੱਚ ਜੇ ਕਰ ਲਾ ਸਮਾਰ ਕੇ।
ਪਾ ਤਾਂ ਇਹਨੂੰ ਦੀਪੀ ਦਾ।
ਹਾਂ, ਕੱਪੜੇ ਪਾ ਤੇ ਤੇਰੇ।
ਲੈ ਆਹ ਅੱਡ 100 ਆਦਾ ਅੱਡ ਪਾ ਲਾ ਕਿਤੇ ਟੁੱਡੇ।
ਜਾਕਟ ਦੀ ਉਹ ਤਾਂ ਰੁੱਤ ਤਾਂ ਹੈਗੀ ਆ ਹਜੇ ਇੰਨੀ।
ਇਹ ਤੁਰਦੇ ਤੇ ਆਏ ਸੀ ਤਾਂ ਲੱਗਦਾ ਖੁੱਲੂ ਹੀ ਜਾਂਦਾ ਮੈਨੂੰ।
ਨਹੀਂ।
ਨਾ ਵਧੀਆ ਲੱਗਦਾ, ਸੋਹਣੀ ਲੱਗਦੀ ਹੈ।
ਮੈਨੂੰ ਲੱਗਦਾ
ਪਹਿਲੀ ਵਾਰ ਕਾਬੀ ਲਿਆਇਆ, ਇਹਨੂੰ ਉੱਪਰ ਹੀ ਲੱਗੀ ਜਾਂਦੀ ਹੈ।
ਜ਼ਿਆਦਾ ਹੈ।
ਕਿਹੜਾ ਆਹ? ਮੈਂ ਆ ਬੋਲਣਾ ਮੈਂ।
ਮੋਬਾਈਲ।
ਫੋਨ ਚੱਕ ਕੇ ਲੈ ਗਿਆ।
ਹਾਂ, ਬੈਟਰੀ ਥੋੜੀ ਹੈ।
ਹਾਂਜੀ, ਟਾਈਮ ਹੋ ਗਿਆ 6 ਵਜੇ ਦਾ, 6 ਵੱਜ ਗਏ ਸ਼ਾਮ ਦੇ। ਮੈਂ ਗੁੰਨਦੀ ਸੀ ਆਟਾ ਹੁਣ ਤੇ ਸਬਜ਼ੀ ਆਪਾਂ ਬਣਾਈ ਨਹੀਂ ਹੈਗੀ ਅੱਜ। ਅੱਜ ਆਪਾਂ ਬਣਾਈ ਹੈਗੀ ਚਟਣੀ, ਹਰਾ ਗੰਢਾ ਤੇ ਧਨੀਆ ਪਾ ਕੇ। ਹੁਣ ਨਾ ਆਦੇ ਦੀ ਚਟਨੀ ਵਧੀਆ ਲੱਗਦੀ ਹੈਗੀ, ਕਿਉਂ ਹੁਣ ਠੰਡ ਜੀ ਹੈ ਨਹੀਂ ਗੀ ਇੰਨੀ, ਗਰਮੈਸ਼ ਜੀ ਹੈਗੀ ਤੇ ਬਾਈ ਸਰਦੀਆਂ 'ਚ ਤਾਂ ਵਧੀਆ ਲੱਗਦੀ ਆ ਆਦੇ ਦੀ ਚਟਨੀ, ਬਹੁਤ ਬਣਾਉਂਦੇ ਹੁੰਦੇ ਅਸੀਂ। ਪਰ ਅੱਜ ਆਪਾਂ ਆਦੇ ਇਹਦੀ ਹਰੇ ਗੰਢੇ ਦੀ ਤੇ ਥੋੜ੍ਹਾ ਜਿਹਾ ਧਨੀਆ ਪਾ ਲਿਆ ਵਿੱਚ, ਉਹ ਚਟਨੀ ਬਣਾਈ ਆਪਾਂ। ਤੇ ਮੈਂ ਆਟਾ ਗੁੰਨਦੀ ਹਾਂ ਪਹਿਲਾਂ, ਬਟ ਬਿਲਕੁਲ ਥੋੜ੍ਹੀ ਆਟਾ ਗੁੰਨੂਗੀ ਮੈਂ। ਰੂਬੀ ਜੇ ਰੋਟੀਆਂ ਜੋਗਰਾ ਆਪਣੇ ਕੋਲੇ ਚੱਕਿਆ ਪਿਆ ਹੈਗਾ, ਸਵੇਰੇ ਚੱਕਿਆ ਸੀਗਾ ਮੈਂ, ਤੇ ਮੈਂ ਥੋੜ੍ਹੀ ਗੁੰਨੂ ਬਸ। ਇੱਕ ਅੱਜ ਜੋਤ ਨਹੀਂ ਹੈਗਾ ਤੇ ਕੁਛ ਸਬਜ਼ੀ ਅਸੀਂ ਤਾਂ ਵੀ ਨਹੀਂ ਬਣਾਈ, ਕੁਛ ਬਸ ਜੀ ਉਤਰਿਆ ਪਿਆ ਗਾ, ਹਰੇਕ ਚੀਜ਼ 'ਚ ਆਲੂ ਪੈਂਦੇ ਨੇ। ਤੇ ਇਕੱਲੇ ਆਲੂਆਂ ਦੀ ਪਹਿਲਾਂ ਬਣਾਉਣ ਦੀ ਸਲਾਹ ਕਰ ਲਈ ਸੀ ਮੈਂ, ਫਿਰ ਮੈਂ ਕਿਹਾ ਚੱਲ ਆਪਾਂ ਬਣਾਉਂਦੇ ਨਹੀਂ। ਜੋਤ ਆਪਣਾ ਹੈ ਨਹੀਂ, ਫਿਰ ਅੱਜ ਜੋਤ ਵਗ ਗਿਆ ਉਹਦੀ ਮਾਸੀ ਕੋਲੇ। ਉਹ ਤਾਂ ਹੁਣ ਮੁਸ਼ਕਲ ਨਾਲ ਹੀ ਉਹ ਹੋਊਗਾ ਵੀ ਆਉਣਾ ਤਾਂ ਉਹਨੂੰ ਪਊ ਦੇਖ ਪਰਸੋਂ ਨੂੰ ਵੀ। ਚੱਲ ਹੁਣ ਸਕੂਲ ਵੀ ਜਾਣਾ, ਫਿਰ ਵੀ ਛੁੱਟੀਆਂ ਲੈਣੀਆਂ ਨੇਗੀਆਂ ਵਿਆਹ ਕਰਕੇ। ਤੇ ਹੁਣ ਮੇਰਾ ਭਾਣਜਾ ਆ ਗਿਆ, ਦੇਖੋ ਵਿਆਹ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ, ਉਹ ਤਾਂ ਵਿਚਾਰਾ ਉਹ ਕੱਲ੍ਹ ਹੀ ਆਇਆ ਗਾ। ਤੇ ਉਹਦੇ ਨਾਲ ਤਾਂ ਉਹਦਾ ਬਾਹਲਾ ਮੋਹ, ਉਹਦੇ ਕੋਲ ਤੋਂ ਜੀਅ ਨਹੀਂ ਕਰਦਾ ਹੁੰਦਾ ਉਹਦਾ ਮੁੜਨ ਨੂੰ। ਚਲੋ ਜੀ ਆਟਾ ਗੁੰਨ ਲਈਏ ਆਪਾਂ। ਲਓ ਜੀ ਮੈਂ ਪਾਉਣੀ ਆ ਹੁਣ ਆਟਾ ਢੋਲੇ 'ਚ। ਇਹਨੂੰ ਆਟਾ ਪਿਹਾਏ ਨੂੰ ਤਾਂ ਹੋ ਗਏ ਕਈ ਦਿਨ, 6-7 ਦਿਨ ਹੋ ਗਏ। ਤੇ ਫਿਰ ਬਸ ਉਹ ਸੀਗਾ ਜਦੋਂ ਆਪਣੇ ਟੂਟੀ ਨਹੀਂ ਆਉਂਦੀ ਸੀ ਉਹਦੇ ਆਪਾਂ ਫਿਰ ਇਹ ਪਾਣੀ ਦਾ ਭਰ ਲਿਆ ਸੀਗਾ ਧੋ ਕੇ। ਮੈਂ ਕਿਹਾ ਚੱਲ ਇਹ ਸਾਫ਼ ਹੋ ਜਾਊਗਾ, ਫਿਰ ਨਾਲੇ ਮੈਂ ਮਾਂਜਤਾ, ਉਸ ਤੋਂ ਬਾਅਦ ਦੁਬਾਰੇ ਸੁਕਾ ਤਾ। ਆਪਾਂ 2 ਦਿਨ ਧੁੱਪ ਲਵਾਈ ਇਹਨੂੰ, ਮੈਨੂੰ ਮੈਂ ਵਹਿਮ ਜਿਹਾ ਰਿਹਾ, ਮੈਂ ਕਿਤੇ ਆਟਾ ਖਰਾਬ ਹੋ ਜੇ। ਇੱਕ ਦਿਨ ਊਂ ਘੋਲ ਹੋਈ ਰਹੀ ਆਟਾ ਪਾਉਣ ਦੀ। ਆਟਾ ਆਪਾਂ ਇਸੇ ਢੋਲੇ ਜਿਹੇ 'ਚ ਹੀ ਪਾਉਣੇ ਹੁੰਦੇ, ਉਹਦੇ ਸਾਨੂੰ ਪਾਣੀ ਦਾ ਲਾਲਚ ਹੋ ਗਿਆ। ਮੈਂ ਕਿਹਾ ਆਪਾਂ ਪਾਣੀ ਦਾ ਭਰ ਲੈਂਦੇ ਹਾਂ, ਚਲੋ ਵੀ ਜੇ ਥੁੜਨ ਲੱਗਿਆ ਪਾਣੀ ਕੰਮ ਆਜੂ।
ਆਦਿ ਜੁਗ ਜੁਗ ਭਗਤ ਵਿਚਾਰਿਆ, ਸੋ ਰਾਮਦਾਸ ਨਾਨਕ ਤੇ ਦੁਖ ਮਾਰਿਆ।
ਇਹ ਆਟਾ ਜਿਹੜਾ ਮੇਰੇ ਤੋਂ ਚੜ੍ਹ ਛੇਤੀ ਜਾਂਦਾ ਗਾ, ਮੈਂ ਡਰਦੀ ਡਰਦੀ ਪਾਉਣੀ ਹੁੰਦੀ ਹਾਂ। ਅੱਜ ਹੀ ਪਾਉਣ ਲੱਗੀ ਹਾਂ ਮੈਂ ਤਾਂ ਇਹਨੂੰ। ਫੜ ਡੈਡੀ ਤੋਂ ਪਵਾਉਣੀ ਹੁੰਦੀ ਹੈਗੀ, ਗੱਟਾ ਉਲਟਾਉਣੀ ਹੁੰਦੀ ਹਾਂ।
ਆਪ ਕਰਾਇਆ ਉਤਾਰਿਆ ਸਭ ਲੇਖੇ ਨਾਮ ਦੇਹ ਚਲਾਇਆ।
ਇਹ ਮੈਂ ਥੋੜ੍ਹਾ ਜਿਹਾ ਪਾ ਦਿੰਦੀ ਹੈਗੀ, ਚੱਕਣ ਜੋਗਰਾ ਕਰ ਲੂੰਗੀ ਗੱਟਾ, ਬਾਕੀ ਫਿਰ ਉਸੇ ਤੋਂ ਪਵਾਉਂਗੀ ਢੋਲੇ 'ਚ, ਉਲਟਾ ਦੂੰਗਾ ਸਾਰਾ ਚੱਕ ਕੇ।
ਨਾਨਕ ਧਾਰ ਸੇਵਿਆ ਅੰਮ੍ਰਿਤ ਲਈ ਛਡਾਇਆ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਦੁਖ ਰੋਗ ਭਇਆ ਜਾ ਸਿਰ ਕਾਮ ਨਾ ਹੋਈ। ਤੂੰ ਕਰਤਾ ਕਰਣਾ ਮੈਂ ਨਾਹੀ, ਜਾ ਕਰੀ ਨਾ ਹੋਈ। ਬਲਿਹਾਰੀ ਕੁਦਰਤ ਵਸਿਆ।
ਚੜਦਾ ਗਾ ਮੈਨੂੰ।
ਤੇਰਾ ਵਡਿਆਈ ਲਾਗਿਆ ਰਹਾਉ।
ਮੈਨੂੰ ਐ ਸੀ ਮੈਂ ਚੱਲ 5-10 ਮਿੰਟ ਹਜੇ ਰੋਟੀ ਨੂੰ ਸੁਨੇਹਾਗਾ,
ਜਾ ਕੋ ਦੇਖ ਦੇਖ ਜਪ ਸਦਾ ਵਸਿਆ।
ਘੋਲੀ ਹੋਈ ਪਈ ਆ, ਫਿਰ ਵੀ ਪਾ ਹੀ ਦੇਵਾਂ। ਚੱਲ
ਆਕਾਸ਼ ਸਿਰਤ ਸਵਾਲਿਓ।
ਥਾਂ ਜਿਹਾ ਰੁਕਿਆ ਪਿਆ ਢੋਲਾ, ਫਿਰ ਇੱਧਰ ਨੂੰ ਖਿੱਚਾਂਗੇ ਪਾ ਕੇ ਆਟਾ।
ਸੋ ਪਾਰ ਪਇਆ ਨਾਨਕ ਕਰਕੇ ਦਾਤਾ ਕਰਨਾ ਸੋ ਕਰ ਰਹਿਆ।
ਢੋਲੇ ਵਾਲੀ ਥਾਂ ਤਾਂ ਗੱਟਾ ਧਰਿਆ ਪਿਆ ਸੀ।
ਸੋਦਰ ਰਾਗ ਆਸਾ ਮਹੱਲਾ ਪਹਿਲਾ।
ਉਹਦੇ ਨਾਲ ਆਪਣੇ ਆਟਾ ਬਸ ਥੋੜ੍ਹੀ ਰਹਿ ਗਿਆ ਸੀ, ਵਿਹਲਾ ਸੀਗਾ ਇਹ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਮੈਂ ਕਿਹਾ ਚੱਲ ਆਪਾਂ ਪਾਣੀ ਦਾ ਭਰ ਲੈਂਦੇ ਹੈਗੇ।
ਭਗਤੀਆ ਤੇਰਾ ਤੇਰਾ ਏਕ ਬਹਿ ਸਰਬ ਸਮਾਲੇ। ਵਾਜੇ ਤੇਰੇ ਨਾਦ ਸਮੁਸਤ ਸੰਸਾਰ। ਤੇਰੇ ਤੇਰੇ ਆਵਨ ਹਾਰੇ, ਤੇਰੇ ਤੇਰੇ ਕਹੀਐ। ਕੇਤੇ ਤੇਰੇ ਗਾਵਨ ਹਾਰੇ, ਗਾਵਨ ਤੁਧਨੋ ਪਵਨ ਚੰਦ ਸੁੰਦਰਾ, ਗਾਵੈ ਰਾਜਾ ਧਰਮ ਦੁਆਰੇ, ਗਾਵਨ ਤੁਧਨੋ ਜਿਸ ਗੁਪਤ
ਥੋੜਾ ਹੋ ਗਿਆ ਹੁਣ ਤਾਂ, ਬਾਕੀ ਨਾ ਧੁੱਪ ਪਾਉਣੀ ਆ। ਹਰਮਨ,
ਧਰਮ ਵਿਚਾਰੇ।
ਹਰਮਨ,
ਗਾਵਨ ਤੁਧਨੋ ਈਸ਼ਰ
ਤੇ ਡੈਡੀ ਨੂੰ ਭੇਜੀਆਂ, ਗੱਟਾ ਚੱਕ ਕੇ ਪਾ ਦੂਗਾ, ਥੋੜਾ ਜਿਹਾ ਰਹਿ ਗਿਆ, ਅੱਧਾ ਕਾਟਾ ਮੈਂ ਪਾਤਾ।
ਦੁਆਰੇ, ਗਾਵਨ ਬੈਠੇ ਬੋਲ ਪਿਆਰੇ।
ਭੇਜੀ ਤਾਂ ਡੈਡੀ ਨੂੰ ਗੱਟਾ ਪਾ ਦੂ ਚਕਾ ਕੇ ਮੇਰੇ ਨਾਲ।
ਗਾਵਨ ਤੁਧਨੋ ਸਿਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ।
ਲੋ ਜੀ, ਆਟਾ ਪਾਤਾ ਮੈਂ, ਚੱਕ ਕੇ ਪਵਾਤਾ ਉਹ ਤੋਂ ਹਰਮਨ ਦੇ ਡੈਡੀ ਤੋਂ, ਬਾਕੀ ਰਹਿੰਦਾ ਮੈਂ। ਹੁਣ ਆਪਾਂ ਤੜਕਾ ਲਾਉਣੇ ਆਗੇ ਚਟਣੀ ਨੂੰ, ਪਾਉਣੇ ਆਗੇ ਦੇਸੀ ਘਿਓ
ਨਾਨਕ ਨਰਕ ਵਿਚਾਰਾ।
ਥੋੜਾ ਜਿਹਾ ਪਾਵਾਂਗੇ ਆਪਾਂ, ਬਾਕੀ ਨਾ ਫਿਰ ਚਟਨੀ ਜਦੋਂ ਰੋਟੀ ਖਾਣਗੇ ਉਦੋਂ ਵੀ ਅਲੱਗ ਘਿਓ ਪਾਉਣਗੇ। ਕੌਲੀ 'ਚ ਪਾਉਣਗੇ, ਉੱਪਰ ਧਰ ਕੇ ਖਾਣ। ਮੈਂ ਤਾਂ ਉੱਤੇ ਧਰ ਕੇ ਖਾਂਦੀ ਹੁੰਦੀ ਹਾਂ ਘਿਓ, ਮੈਨੂੰ ਤਾਂ ਕੌਲੀ ਚਟਨੀ ਸਵਾਦ ਨਹੀਂ ਲੱਗਦੀ ਹੈਗੀ, ਰੋਟੀ ਉੱਪਰ ਧਰ ਕੇ ਖਾਂਦੀ ਹੁੰਦੀ ਹਾਂ ਮੈਂ ਤਾਂ ਚਟਨੀ।
ਸੇਵਹਿ ਸੇਵਹਿ ਤੁਮ
ਕੱਟ ਕਰਿਆ ਪੈ ਗਿਆ ਸੀ, ਮੈਂ ਵੀ ਆਖਿਆ ਵੀ ਇਹ ਤਾਂ ਪਿਆ ਕਿਉਂ ਨਹੀਂ ਤਵਾ ਚੱਜ ਨਾਲ। ਕੱਟ ਕਰਤਾ ਸੀ ਮੈਂ, ਕਿਹਾ ਕੌਲੀ ਮੱਚ ਨਾ ਜਾਵੇ, ਭੁੱਲ ਗਈ
ਜੰਤੀ ਪਾਸੇ ਜੰਦਰ ਭਉ ਧਿਆਇਆ ਜੀ।
ਵੀ ਘਟਾਈ ਬੈਠੀ ਹਾਂ। ਲਓ ਜੀ, ਘਿਓ ਹੋ ਗਿਆ ਗਰਮ।
ਸੁੰਦਰੀ ਆਏ ਸਤਰੀ ਨਾਮ ਸੁੰਦਰ ਦੂਜਾ ਕੋਈ ਨਾਹੀ। ਏ ਜਨ ਸਭ ਤੇਰਾ ਖੇਲ, ਜਿਸਨੂੰ ਵਿਛੜਿਆ ਕੀਏ ਜੀ ਮੇਲਾ। ਕਿਸਨੂੰ ਦੂਜਾ ਨਾਇ ਕੋਈ ਜਨ ਜਾਣੈ ਹਰਿ ਨਾਨਕ। ਸੱਚਾ ਮਹੱਲਾ ਪਹਿਲਾ। ਤਿਸ ਵਰਦਾ ਤਿਸ ਪਾਤਸ਼ਾਹ ਦਸਵੀਂ ਪਾਤਸ਼ਾਹੀ ਕੀਆ। ਏਕ ਦੇ ਮਰਦਾ ਵਿਚਾਰਾ, ਦੂਜੇ ਪਾਤਸ਼ਾਹ ਦੂਜਿਆਈ ਨਾਨਕ ਨਾ ਕੂੜ ਬਲਾ। ਹਰਿ ਉਤਰ ਤੇਰੇ ਬਲਿਆ ਰਹਾਉ, ਨਾ ਚੜਿਆ ਦਾ ਜਨਮ ਭਇਆ।
ਲਓ ਜੀ, ਚਟਨੀ ਅੱਜ ਲੱਗੂਗੀ ਬਹੁਤ ਟੇਸਟੀ। ਕਈ ਦਿਨਾਂ ਬਾਅਦ ਤਾਂ ਚਟਨੀ ਬਹੁਤ ਵਧੀਆ ਲੱਗਦੀ ਹੈ। ਅੱਜ ਸਮਾਂ ਸਬਜ਼ੀ ਨਾਲ ਵੀ ਨਾ ਰੋਟੀ ਵੱਧ ਖਾਧੀ ਜਾਊਗੀ। ਕਈ ਵਾਰ ਪੱਤਿਆ ਆਇਆ ਮੈਂ
ਤੇਰਾ
ਤੇ ਸਬਜ਼ੀ ਨਾਲ ਰੋਟੀ ਘੱਟ ਖਾਧੀ ਜਾਂਦੀ ਹੈ, ਚਟਨੀ ਨਾਲ ਵੱਧ ਖਾ ਜਾਂਦੇ ਹੈਗੇ। ਲਓ ਜੀ, ਕੁੰਡਾ ਆਪਾਂ ਧਰ ਦਿੰਦੇ ਹੈਗੇ ਸ਼ੰਕ 'ਚ ਧੋਣ ਵਾਸਤੇ, ਬਾਅਦ 'ਚ ਭਾਂਡਿਆਂ ਦੇ ਨਾਲ ਹੀ ਧੋ ਲਾਂਗੇ ਇਹਨੂੰ। ਤੇ ਚਟਨੀ ਆਪਣੀ ਹੋ ਗਈ ਤਿਆਰ। ਗੁੰਨਿਆ ਪਿਆ ਆਪਣਾ ਆਟਾ ਤੇ ਹੁਣ ਮੈਂ ਲੱਗਦੀ ਹਾਂ ਰੋਟੀ। ਲਓ ਜੀ, ਚਟਨੀ ਆਪਣੀ ਹੋ ਗਈ ਤਿਆਰ, ਹੁਣ ਮੈਂ ਲੱਗੂੰਗੀ ਰੋਟੀ। ਚਮਚਾ ਮੈਂ ਕੁੰਡੇ 'ਚ ਹੀ ਧਰਤਾ, ਪਤਾ ਨਹੀਂ, ਹੋਰ ਚੱਕ ਲੈਂਦੇ ਹਾਂ। ਗੈਸ ਘੱਟ ਕਰ ਦੂੰਗੀ ਬਸ। ਮੈਂ ਹੁਣ ਰੋਟੀ ਲੱਗਦੀ ਹੈਗੀ। ਅੱਜ ਥੋੜ੍ਹੇ ਰੋਟੀ ਮੈਂ ਤਾਂ ਲੇਟ ਹੋ ਗਈ, ਜਾਣ ਕੇ ਹੀ ਲੇਟ ਲੱਗੀ ਹਾਂ ਮੈਂ ਵੀ ਚਟਨੀ ਕਰਕੇ, ਕਿਉਂਕਿ ਫਿਰ ਨਾ ਵੀ ਚਟਨੀ ਕਰਕੇ ਗਰਮ ਗਰਮ ਰੋਟੀ ਵਧੀਆ ਲੱਗੂਗੀ, ਨਾਲ ਦੀ ਨਾਲ ਖਾ ਲੈਣਗੇ ਤੇ ਪਿਓਤੀ ਦੋਨੇ। ਮੈਂ ਲੱਗਦੀ ਹੈਗੀ। ਕਰ ਲਿਆ ਆਪਾਂ ਆਪਣਾ ਸੰਦ ਸੰਦੇੜਾ ਰੋਟੀ ਵਾਲਾ ਸਾਰਾ।
ਸਹਾਇ ਪਿਆਰੇ।
ਤੇ ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਆ ਜੀ, ਮਿਲੇ ਕਿਸੇ ਹੋਰ ਬਲੌਗ ਨਾਲ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।